ਵਿਦੇਸ਼ ਦੇ ਵਿੱਚ ਬੈਠੇ ਪੁੱਤ ਨੇ ਜਦੋਂ Video Call ਕਰਕੇ ਆਪਣੀ ਮਾਂ ਨੂੰ ਹਾਲਾਤ ਦਿਖਾਏ ਤਾਂ ਮਾਂ ਦਾ ਕਲੇਜਾ ਵੀ ਮੂੰਹ ਨੂੰ ਆ ਗਿਆ। ਉਹ ਪੁੱਤ ਜੋ ਕਿ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਵਿਦੇਸ਼ ਗਿਆ ਸੀ, ਪਰ ਉੱਥੇ ਉਸ ਨੂੰ ਬੰਦੀ ਬਣਾ ਲਿਆ ਜਾਂਦਾ ਹੈ ਅਤੇ ਫਿਰ ਮਾਮੂਲੀ ਜਿਹੀ ਟ੍ਰੇਨਿੰਗ ਦੇ ਕੇ ਫੌਜ ਦੇ ਵਿੱਚ ਭਰਤੀ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਂਦਾ। ਜੀ ਹਾਂ, ਅਸੀਂ ਰੂਸ ਦੇ ਵਿੱਚ ਜੋ ਨੌਜਵਾਨ ਫਸੇ ਹੋਏ ਨੇ ਉਹਨਾਂ ਦਾ ਜ਼ਿਕਰ ਕਰ ਰਹੇ ਹਾਂ ਅਤੇ ਉਹਨਾਂ ਨੌਜਵਾਨਾਂ ਦੇ ਵਿੱਚ moga ਦਾ ਰਹਿਣ ਵਾਲਾ 25 ਸਾਲ ਦਾ ਬੂਟਾ ਸਿੰਘ ਵੀ ਸ਼ਾਮਲ ਹੈ, ਜੋ ਕਿ ਰੂਸ ਦੇ ਉੱਪਰ ਹੋਏ ਅਟੈਕ ਦੇ ਦੌਰਾਨ ਜ਼ਖਮੀ ਹੋਇਆ ਹੈ ਅਤੇ ਬੰਬ ਦੇ ਸ਼ਰਰੇ ਉਸ ਦੇ ਲੱਗੇ ਨੇ, ਜਿਸ ਕਰਕੇ ਉਹ ਗੰਭੀਰ ਹਾਲਤ ਦੇ ਵਿੱਚ ਕਈ ਦਿਨ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਰਿਹਾ ਤੇ ਜਦੋਂ ਥੋੜ੍ਹੀ ਜਿਹੀ ਸੁਰਤ ਆਈ ਤਾਂ ਬੂਟਾ ਸਿੰਘ ਨੇ ਆਪਣੇ ਪਰਿਵਾਰ ਨੂੰ Video Call ਕਰਕੇ ਕਿਹਾ ਕਿ ਮਾਂ, ਮੇਰੀ ਅਪੀਲ ਕਰ ਸਰਕਾਰ ਨੂੰ ਤੇ ਮੈਨੂੰ ਇੱਥੋਂ ਜਲਦੀ ਘਰ ਵਾਪਸ ਬੁਲਾ ਲਓ, ਕਿਉਂਕਿ ਇੱਥੋਂ ਦੇ ਹਾਲਾਤ ਬੇਹੱਦ ਮਾੜੇ ਨੇ। ਇਸ ਸਬੰਧ ਦੇ ਵਿੱਚ ਬੂਟਾ ਸਿੰਘ ਨੇ ਹੋਰ ਵੀ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਉਸ ਨੂੰ ਕੰਸਟਰਕਸ਼ਨ ਵਰਕ ਦੇ ਵਿੱਚ ਕੰਮ ਦਿਵਾਉਣ ਦਾ ਝਾਂਸਾ ਦੇ ਕੇ ਇਹ ਉਸ ਨੂੰ ਜਿਹੜਾ ਕੀ ਹੈ ਇੱਥੇ ਫੌਜ ਦੇ ਕੋਲ ਲਿਆਇਆ ਜਾਂਦਾ ਹੈ ਅਤੇ ਉੱਥੇ ਫੌਜ ਦੇ ਜਿਹੜੇ ਕਿ ਜਵਾਨ ਨੇ ਇੱਕ ਕੈਂਪ ਦੇ ਵਿੱਚ ਉਸ ਨੂੰ ਬੰਦੀ ਬਣਾ ਲੈਂਦੇ ਨੇ ਅਤੇ ਥੋੜ੍ਹੇ ਜਿਹੇ ਦੇ ਸਮੇਂ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਉਸ ਦੇ ਹੱਥ ਦੇ ਵਿੱਚ ਹਥਿਆਰ ਥਮਾ ਦਿੱਤਾ ਜਾਂਦਾ ਹੈ ਅਤੇ ਉਸ ਨੂੰ ਜੰਗ ਦੇ ਮੈਦਾਨ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ, ਜਿਸ ਦੌਰਾਨ ਉਹ ਹਮਲੇ ਦੇ ਦੌਰਾਨ ਕਾਫੀ ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦਾ ਹੈ। ਸੋ ਤੁਸੀਂ ਇਹ ਵੀਡੀਓ ਪਹਿਲਾਂ ਦੇਖੋ, ਜੋ ਨੌਜਵਾਨ ਇਸ ਵੇਲੇ ਗੁਹਾਰ ਲਗਾ ਰਿਹਾ, ਅਪੀਲ ਕਰ ਰਿਹਾ ਭਾਰਤ ਸਰਕਾਰ ਤੋਂ ਕਿ ਉਸ ਨੂੰ ਵਾਪਸ ਲਿਆਂਦਾ ਜਾਵੇ।
ਇੰਡੀਅਨ ਐਮਬੈਸੀ ਨੂੰ ਮੇਰੀ ਹੈਲਪ ਕੀਤੀ ਜਾਵੇ। ਜਿਹੜੇ ਮੁੰਡੇ ਮੇਰੇ ਨਾਲ ਗਏ ਸੀ, ਸਾਰਿਆਂ ਦੀ ਡੈਥ ਹੋ ਚੁੱਕੀ ਆ। ਮੈਂ ਵੀ ਆਲਮੋਸਟ ਡੈਥ ਹੋ ਚੁੱਕੀ, ਮੈਨੂੰ ਉੱਥੋਂ ਲਿਆਂਦਾ ਗਿਆ ਮੇਨ ਲਾਈਨ ਤੋਂ ਵਾਪਸ, ਕਿਉਂਕਿ ਮੇਰੇ ਮੂੰਹ ਤੇ ਗ੍ਰਨੇਡ ਫਟ ਗਿਆ ਸੀਗਾ ਤੇ ਮੈਨੂੰ ਵਾਪਸ ਲੈ ਕੇ ਆਇਆ ਹੁਣ ਹਸਪੀਟਲ, ਆਰਮੀ ਹਸਪੀਟਲ ਮਾਸਕੋ। ਤੇ ਹੁਣ ਮੈਂ ਜਦੋਂ ਠੀਕ ਹੋਇਆ ਨਾ, ਮੈਂ ਫਿਰ ਵਾਪਸ ਲੈ ਕੇ ਜਾਣਾ ਉੱਥੇ। ਮੈਨੂੰ ਇੰਡੀਅਨ ਐਮਬੈਸੀ ਨੂੰ ਅਪੀਲ ਹੈ, ਇੰਡੀਅਨ ਗਵਰਨਮੈਂਟ ਨੂੰ, ਮੇਰੀ ਮਦਦ ਕੀਤੀ ਜਾਏ ਤੇ ਮੈਨੂੰ ਇੰਡੀਆ ਵਾਪਸ ਲੈ ਕੇ।
ਇੱਥੇ ਇਹ ਵੀ ਦੱਸਣਯੋਗ ਹੈ ਕਿ ਬੂਟਾ ਸਿੰਘ 2024 ਨੂੰ ਭਾਰਤ ਤੋਂ ਰੂਸ ਗਿਆ ਸੀ ਘਰ ਦੀ ਗੁਰਬਤ ਦੂਰ ਕਰਨ ਦੇ ਲਈ, ਪਰ ਉੱਥੋਂ ਦੇ ਹਾਲਾਤਾਂ ਦੇ ਵਿੱਚ ਇਸ ਕਦਰ ਉਸ ਨੂੰ ਜਕੜ ਲਿਆ ਗਿਆ, ਮਜਬੂਰ ਕੀਤਾ ਗਿਆ ਦੁਸ਼ਮਣ ਦੇ ਨਾਲ ਲੜਨ ਦੇ ਲਈ ਤੇ ਹੁਣ ਉਹ ਇਸ ਕਦਰ ਬੇਹੱਦ ਮਾੜੇ ਹਾਲਾਤਾਂ ਦੇ ਵਿੱਚ ਫਸਿਆ ਹੋਇਆ ਸਰਕਾਰ ਤੋਂ ਅਪੀਲ ਕਰ ਰਿਹਾ ਕਿ ਉਸ ਨੂੰ ਵਾਪਸ ਲਿਆਂਦਾ ਜਾਵੇ। ਸੋ ਬੂਟਾ ਸਿੰਘ ਦੀ ਮਾਂ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਸਾਂਝੇ ਕੀਤੀਆਂ ਗਈਆਂ, ਉਹ ਵੀ ਸੁਣਾਉਂਦੇ ਹਾਂ।
ਸਾਡੀ ਮੰਗ ਹੈ ਵੀ ਇੱਥੇ ਆਉਣਾ ਚਾਹੀਦਾ ਉਹਨੇ। ਬਹੁਤ ਉਹਦਾ ਮੂੰਹ ਪਾਟ ਗਿਆ ਵਿਚਾਰੇ ਬਾਲ ਦਾ ਤੇ ਨਾ ਕੋਈ ਖਾਂਦਾ ਨਾ ਕੁਛ, ਬੁਰੀ ਹਾਲਤ ਹੈ। ਸਾਡੇ ਦਿਲ ਨੂੰ ਬਹੁਤ ਲੱਗੀ ਪਈ ਹੈ ਵੀ ਮੇਰਾ ਬੱਚਾ ਆਉਣਾ ਚਾਹੀਦਾ ਹੈ।
ਪਹਿਲਾਂ ਹੀ ਪਰਿਵਾਰ ਦੇ ਵਿੱਚ ਬਹੁਤ ਚਿੰਤਾ ਬਣੀ ਹੋਈ ਸੀ ਤੁਹਾਨੂੰ, ਹੁਣ ਉਹਦੇ ਹਾਲਾਤ ਦੇਖ ਕੇ ਹੋਰ ਵੀ ਇੱਦਾਂ।
ਹਾਂ, ਬਣੀ ਹੋਈ ਸੀ, ਹੋਰ ਬਣ ਗਈ ਚਿੰਤਾ ਤੇ ਉਹਨੇ ਆਉਣਾ ਚਾਹੀਦਾ ਇੱਥੇ। ਸਰਕਾਰ ਤੋਂ ਸਾਡੀ ਇਹੋ ਮੰਗ ਹੈ ਵੀ ਸਾਡਾ ਬੇਟਾ ਇੱਥੇ ਆਉਣਾ ਚਾਹੀਦਾ ਘਰੇ।
ਸਾਡੇ ਦਿਲ 'ਚ ਇਹੀ ਡਰ ਆ ਕਿ ਵਾਪਸ ਨਾ ਕਿਤੇ ਲੈ ਜਾਣ।
ਹਾਂ,
ਤੁਹਾਡੀ ਹੁਣ ਉਹਨਾਂ ਨਾਲ ਗੱਲ ਹੋਈ ਹੈ, ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨੇ ਕਿਹਾ ਵੀ ਮੈਨੂੰ ਵਾਪਸ ਚਾ ਤੇ ਇੱਥੇ ਭੇਜ ਦੇਣਾ ਤੇ ਮੇਰੀ ਹਾਲਾਤ ਬਹੁਤ ਮਾੜੀ ਏ ਵੀ ਉਹਦੀ ਅੱਖਾਂ 'ਚ ਵੀ ਨਹੀਂ ਦਿਸਦਾ।
ਹਾਂ, ਮੂੰਹ ਵੀ ਸਾਰਾ ਪਾਟ ਗਿਆ ਵਿਚਾਰੇ ਬਾਲ ਦਾ, ਖਾਣਾ ਨਹੀਂ ਜਾਂਦਾ। ਉਹ ਸਾਨੂੰ ਡਰ ਨਾਲ ਦੱਸਦਾ ਨਹੀਂ ਚੰਗੀ ਤਰ੍ਹਾਂ ਗੱਲ।
ਸੋ ਇਸੇ Video Call ਦੇ ਵਿੱਚ ਬੂਟਾ ਸਿੰਘ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਉਸ ਨੂੰ ਇਹ ਲਾਲਚ ਦਿੱਤਾ ਗਿਆ ਹੈ ਕਿ ਉਸ ਨੂੰ ਇੱਥੋਂ ਦੀ ਪੱਕੀ ਨਾਗਰਿਕਤਾ ਦਿੱਤੀ ਜਾਵੇਗੀ ਅਤੇ 20 ਲੱਖ ਰੁਪਏ ਦੇਣ ਦਾ ਵੀ ਝਾਂਸਾ ਦਿੱਤਾ ਗਿਆ ਹੈ ਅਤੇ ਫਿਰ ਉਸ ਨੂੰ ਇਹ ਜਿਹੜਾ ਕੀ ਹੈ ਫੌਜ ਦੇ ਵਿੱਚ ਭਰਤੀ ਕਰਕੇ ਦੁਸ਼ਮਣ ਦੇ ਨਾਲ ਲੜਨ ਦੇ ਲਈ ਮੈਦਾਨ ਦੇ ਵਿੱਚ ਛੱਡ ਦਿੱਤਾ ਗਿਆ। ਉਧਰ ਬੂਟਾ ਸਿੰਘ ਦੀ ਭੈਣ ਦੇ ਵੱਲੋਂ ਵੀ ਜੋ ਖੁਲਾਸੇ ਕੀਤੇ ਗਏ ਨੇ, ਉਹ ਵਾਕਈ ਚੌਂਕਾ ਦੇਣ ਵਾਲੇ ਨੇ। ਕੀ ਹਾਲਾਤਾਂ ਦੇ ਵਿੱਚ ਉਸ ਦੇ ਭਰਾ ਨੂੰ ਰਹਿਣਾ ਪੈ ਰਿਹਾ ਅਤੇ ਕੀ ਉਹ ਅਪੀਲ ਕਰਦੀ ਹੋਈ ਨਜ਼ਰ ਆਈ ਹੈ ਸਰਕਾਰ ਤੋਂ, ਉਹ ਵੀ ਸੁਣਦੇ ਹਾਂ।
ਬ੍ਰਦਰ ਦਾ ਮੈਸੇਜ ਹੀ ਆਇਆ ਸੀਗਾ, ਕਹਿੰਦਾ ਮੈਂ ਹੋਸਪਿਟਲ ਵਿੱਚ ਆ। ਜਦੋਂ ਸਾਨੂੰ ਆਇਆ ਮੈਸੇਜ ਇੱਕ ਦਿਨ ਅਤੇ ਕਹਿੰਦਾ ਮੈਂ ਹੋਸਪਿਟਲ, ਅਸੀਂ ਡਰ ਗਏ। ਉਹਨਾਂ ਨੇ ਅਸੀਂ ਕਿਹਾ ਤੁਸੀਂ ਵੋਇਸ ਮੈਸੇਜ ਪਾਓ, ਅਸੀਂ ਇੰਨੇ ਦਿਨਾਂ ਦੇ ਪਰੇਸ਼ਾਨ ਸੀਗੇ ਸਾਡੀ ਗੱਲ ਹੋਊਗੀ, ਅਤੇ ਅਸੀਂ ਕਿਹਾ ਵੋਇਸ ਮੈਸੇਜ ਪਾਓ। ਉਹਨੇ ਬੋਲਿਆ ਤਾਂ ਜਾਣਾ ਨਹੀਂ ਸੀਗਾ, ਹੂੰ ਹੂੰ ਕਰਕੇ ਪਾਇਆ। ਅਸੀਂ ਹੋਰ ਡਰ ਗਏ ਵੀ ਹੁੰਦਾ ਪਿਆ ਵਾ। ਅਤੇ ਉਹਨੇ ਬਾਅਦ 'ਚੋਂ ਸਾਡੇ ਨਾਲ ਮੈਸੇਜ 'ਤੇ ਕਹਿੰਦਾ ਮੈਂ ਠੀਕ ਹਾਂ, ਸੇਫ ਹਾਂ, ਚਲੋ ਪਰਮਾਤਮਾ ਨੇ ਕਿਰਪਾ ਕੀਤੀ ਮੈਂ ਇੱਥੇ ਤੱਕ ਪਹੁੰਚ ਆਇਆ। ਬਾਕੀ ਮੁੰਡਿਆਂ ਦਾ ਪੁੱਛਿਆ, ਕਹਿੰਦੇ ਨਹੀਂ ਸਾਨੂੰ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ, ਉਹਨਾਂ ਦੀ ਡੈਥ ਕਈਆਂ ਦੀ ਹੋ ਚੁੱਕੀ ਆ। ਕਹਿੰਦਾ ਮੈਂ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆਇਆ ਬਾਹਰ।
ਕੀ ਹੋਇਆ ਕੀ ਹੈ?
ਹੋਇਆ ਉਹਦੇ ਬੰਬ ਚੱਲਿਆ ਸੀਗਾ ਉੱਥੇ, ਡਰੋਨ ਉਹਦੇ ਸ਼ਰੇ ਵੱਜੇ ਹੋਏ ਆ ਇੱਥੇ। ਕਹਿੰਦਾ ਤਿੰਨ ਚੱਲੇ ਸੀਗੇ, ਕਹਿੰਦਾ ਦੋ ਤੋਂ ਮੈਂ ਆਪਣੇ ਆਪ ਨੂੰ ਬਚ ਗਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੀਸਰੇ ਨੇ ਮਾਰ ਕਰਤੀ।
ਤੁਹਾਡੇ ਨਾਲ ਦੇਖਿਆ ਤੁਸੀਂ ਹਾਲਾਤ ਕੀ ਨੇ ਉਹਦੇ ਹਸਪੀਟਲ ਦੇ ਵਿੱਚ?
ਕਿੰਨੀ ਦੇਰ ਪਹਿਲਾਂ ਗਿਆ ਸੀ?
ਬਹੁਤ ਬਹੁਤ ਮਾੜੇ ਹਾਲਾਤ ਆ ਜੀ ਮੇਰੇ ਵੀਰ ਦੇ।
ਕਿੰਨੀ ਦੇਰ ਪਹਿਲਾਂ ਗਿਆ ਸੀ ਉੱਥੇ?
ਸਾਲ ਹੋ ਗਿਆ ਲਗਭਗ ਜੀ।
ਜਦੋਂ ਹਸਪੀਟਲ ਦੇ ਵਿੱਚ ਸੀਗਾ, ਉਸ ਤੋਂ ਬਾਅਦ ਤੁਹਾਡੀ ਗੱਲ ਹੋਈ ਸੀਗੀ ਉਹਦੇ ਨਾਲ? ਕੀ ਕਹਿੰਦਾ ਸੀਗਾ?
ਗੱਲ ਨਹੀਂ ਹੋਈ ਵੀਡੀਓ।
ਗੱਲ ਬੋਲ ਕੇ ਨਹੀਂ ਦੱਸਿਆ ਸੀਗਾ ਸਾਨੂੰ, ਅੱਜ ਹੀ ਉਹਦੀ ਪੈਕ ਉਤਾਰੀ ਹੈ। ਬੋਲਿਆ ਨਹੀਂ ਜਾਂਦਾ ਸੀਗਾ ਸਹੀ ਤਰੀਕੇ ਨਾਲ, ਮੈਸੇਜ 'ਤੇ ਗੱਲ ਹੁੰਦੀ ਸੀ।
ਅੱਗੇ ਤਾਂ ਸਾਰਾ
ਹਾਂਜੀ।
ਕਹਿੰਦਾ ਕਹਿੰਦਾ ਕੀ ਸੀਗਾ ਉਹ ਵੀ ਇੱਥੇ ਆਉਣਾ ਚਾਹੁੰਦਾ ਹੈ ਜਾਂ ਕੀ ਹੈ?
ਪੱਟ ਬੰਨੇ।
ਹਾਂਜੀ, ਇੱਥੇ ਆਉਣਾ ਚਾਹੁੰਦਾ। ਸਾਨੂੰ ਉਹਨੇ ਨਹੀਂ ਦੱਸਿਆ ਸੀਗਾ ਵੀ ਦੁਬਾਰਾ ਵਾਪਸ ਲੈ ਕੇ ਜਾਣਗੇ, ਅੱਜ ਦੱਸਿਆ ਕਿਉਂਕਿ ਪਰਿਵਾਰ ਪਰੇਸ਼ਾਨ ਨਾ ਹੋਵੇ ਤਾਂ ਕਰਕੇ ਉਹਨੂੰ।
ਉਹ ਕਹਿੰਦਾ ਫੋਨ ਆਇਆ।